ਨਮਸਕਾਰ ਤੁਸੀਂ ਦੇਖ ਰਹੇ ਹੋ ਡੇਨਿਕ ਸਵੇਰਾ ਟੀਵੀ ਤੇ ਮੈਂ ਖੁਸ਼ੀ ਚੋਪੜਾ ਅੰਮ੍ਰਿਤਸਰ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਜਿੱਥੇ ਤੇ ਨੌਜਵਾਨਾਂ ਦੀ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ ਜੀ ਆ ਦੱਸ ਦੇ ਕਿ ਅੱਜ ਸਵੇਰੇ ਅੰਮ੍ਰਿਤਸਰ ਬਾਈਪਾਸ ਦੇ ਉੱਪਰ ਇਹ ਜੋ ਹਾਦਸਾ ਵਾਪਰਿਆ ਤੇ ਨੌਜਵਾਨਾਂ ਦੀ ਇਸ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਲਕੋਪੇ ਦੇ ਵੱਲ ਇਹ ਜੋ ਨੌਜਵਾਨ ਜਾ ਰਹੇ ਸਨ ਕਾਰ ਦੇ ਵਿੱਚ ਚਾਰ ਨੌਜਵਾਨ ਸਵਾਰ ਸਨ ਜਿਸ ਦੇ ਵਿੱਚੋਂ ਤਿੰਨ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ ਇੱਕ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ ਜੋ ਕਿ ਇਸ ਸਮੇਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਉਸ ਦਾ ਇਲਾਜ ਚੱਲ ਰਿਹਾ ਹੈ ਮ੍ਰਿਤਕ ਨੌਜਵਾਨ ਚੱਕ ਮਿਸ਼ਰੀ ਖਾਂ ਲگوਪੇ ਅਤੇ ਬੋਪਾਰਾਏ ਬਾਜਕਲਾ ਦੇ ਰਹਿਣ ਵਾਲੇ ਸਨ ਤੇ ਰਾਤ ਦਾ ਇਹ ਜੋ ਹਾਦਸਾ ਦੱਸਿਆ ਜਾ ਰਿਹਾ ਹੈ ਜਦੋਂ ਨੌਜਵਾਨ ਲگوਪੇ ਦੇ ਵੱਲ ਜਾ ਰਹੇ ਸਨ ਚਾਰ ਨੌਜਵਾਨ ਗੱਡੀ ਦੇ ਵਿੱਚ ਸਵਾਰ ਸਨ ਉਸੇ ਦੌਰਾਨ ਇਹਨਾਂ ਦੀ ਜੋ ਗੱਡੀ ਹੈ ਉਹ ਸੜਕ ਖਾ체의 ਦਾ ਸ਼ਿਕਾਰ ਹੋ ਜਾਂਦੀ ਹੈ ਤੇ ਤਿੰਨ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ ਤੇ ਇੱਕ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ ਅੰਮ੍ਰਿਤਸਰ ਬਾਈਪਾਸ ਦੇ ਮਹਿਲਾ ਵਾਲਾ ਪੁਲ ਦੇ ਨੇੜੇ ਇਹ ਜੋ ਹਾਦਸਾ ਵਾਪਰਿਆ ਜਿਸ ਦੇ ਵਿੱਚ ਤਿੰਨ ਲੋਕ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ ਜਦ ਕਿ ਇੱਕ ਨੌਜਵਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ ਰਾਤੀ 12 ਤੋਂ 2 ਵਜੇ ਦੇ ਕਰੀਬ ਦਾ ਇਹ ਜੋ ਹਾਦਸਾ ਦੱਸਿਆ ਜਾ ਰਿਹਾ ਤੇ ਮਿਲੀ ਜਾਣਕਾਰੀ ਅਨੁਸਾਰ ਪਿੰਡ ਲਕੋਪੇ ਵੱਲ ਜਾ ਰਹੀ ਇਹ ਜੋ ਕਾਰ ਸੀਗੀ ਮਹਿਲਾ ਵਾਲੇ ਪੁਲ ਦੇ ਕੋਲ ਬੇਕਾਬੂ ਹੋ ਜਾਂਦੀ ਹੈ ਤੇ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਜਾ ਕੇ ਜੋ ਸਿੱਧੀ ਡਿਵਾਈਡਰ ਦੇ ਵਿੱਚ ਟਕਰਾ ਜਾਂਦੀ ਹੈ ਕਾਰ ਦੇ ਵਿੱਚ ਚਾਰ ਨੌਜਵਾਨ ਸਵਾਰ ਸਨ ਜਿਨ੍ਹਾਂ ਵਿੱਚੋਂ ਤਿੰਨ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਗਈ ਜਦਕਿ ਚੌਥਾ ਨੌਜਵਾਨ ਸੁੰਨੀ ਸੜਕ ਦੇ ਉੱਪਰ ਪਿਆ ਰਿਹਾ ਤੇ ਕੁਝ ਸਮੇਂ ਬਾਅਦ ਆ ਕੇ ਜਦੋਂ ਉੱਥੇ ਸੁਰੱਖਿਆ ਫੋਰਸ ਆ ਪਹੁੰਚੀ ਤੇ ਉਹਨਾਂ ਦੇ ਵੱਲੋਂ ਇਸ ਨੂੰ ਉਠਾ ਕੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਇਹ ਜੋ ਵਿਅਕਤੀ ਹੈ ਇਸ ਸਮੇਂ ਜੇਰੇ ਇਲਾਜ ਹੈ ਇਸ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ ਇਹ ਪੁਲ ਥੱਲੇ ਭਾਜੀ ਇਹ ਰਾਤੀ 2 ਵਜੇ ਦੇ ਕਰੀਬ ਟਾਈਮ ਸੀਗਾ ਰਾਤ ਦਾ ਇਧਰੋਂ ਆ ਰਹੇ ਸੀਗੇ ਬੰਦੇ ਆਪਣੇ ਤੇ ਇਹਨਾਂ ਕੋਲੋਂ ਗੱਡੀ ਇਹ ਦਵਾਰ ਦੇ ਵਿੱਚ ਵੱਜੀ ਕਿਉਂਕਿ ਇੱਥੇ ਕੋਈ ਨਿਸ਼ਾਨੀ ਨਹੀਂ ਹੈਗੀ ਰਾਤ ਵੇਲੇ ਜਿੱਦਾਂ ਕੋਈ ਟੇਪ ਜਾਂ ਕੋਈ ਰੈੱਡ ਲਾਈਟ ਜਿੱਤੀ ਹੋਵੇ ਕਿ ਅਗਲੇ ਬੰਨੇ ਕੰਧ ਹੈਗੀ ਆ ਤੇ ਉਹ ਭਲੇਖੇ ਵਿੱਚ ਹੀ ਗੱਡੀ ਵੱਜ ਗਈ ਹੈ ਕਿੰਨੇ ਜਣੇ ਵਿੱਚ ਵਿਚਾਰ ਸੀ ਇਹ 4 ਜਣੇ ਸੀਗੇ ਜੀ ਕਿੰਨਾ ਕੁ ਪਿਆੜਾ ਕਿੱਥੇ ਹੋਇਆ ਭਾਈ ਤੁਹਾਡੇ ਸਾਹਮਣੇ ਹੀ ਆ ਉਹ ਕੋ ਗੱਡੀ ਕਿਤੇ ਆ ਇੰਜਣ ਕਿਤੇ ਆ ਹਨਾ ਤੇ ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿੰਨੇ ਜਣੇ ਮੌਤ ਦੀ ਹੈ ਮੌਤ ਭਾਈ 3 ਜਣਿਆਂ ਦੀ ਹੋਈ ਹੈ ਇੱਕ ਦਾ ਪਤਾ ਲੱਗਾ ਕਿੱਡੇ ਕਿੱਡੇ ਹੋਈ ਹੈ ਹਾਂਜੀ ਜੋਬਨ ਸਾਡਾ ਫਰੈਂਡ ਆ ਉਹ ਬੜਾ ਪਿਆਰ ਸੀਗਾ ਸਾਡਾ ਵੀਰ ਨਾਲ ਇੱਕ ਜੋਬਨ ਆ ਇੱਕ ਅਵਤਾਰ ਆ ਜੋਬਨ ਲੋਪੋ ਘਿਆਂ ਤੋਂ ਆ ਜਿਹੜਾ ਅਵਤਾਰ ਵੀਰ ਆ ਉਹ ਗੋਪਾਰਾਬਾ ਸਿੰਘ ਤੋਂ ਆ ਤੇ ਇੱਕ ਵੀਰ ਬਿੱਲਾ ਵਾ ਚੱਕ ਮਿਸ਼ਰੀ ਖਾਨ ਪਿੰਡੋਂ ਉਹਨਾਂ ਦਾ ਜਿਹੜਾ ਚੌਥਾ ਵੀਰ ਸੀਗਾ ਉਹ ਵੀ ਚੱਕ ਮਿਸ਼ਰੀ ਖਾਨ ਦਾ ਹੀ ਆ ਉਹ ਵੀਰ ਦੇ ਸੱਟਾ ਸੱਟਾਂ ਲੱਗੀਆਂ ਵਾ ਉਹ ਕੋਮਾ ਚਾ ਤੂੰ ਮਤਲਬ ਕਿ ਕਿਦੋਂ ਰਾਤ ਨੂੰ ਦੋ ਜਿਹੜੇ ਕਿਦੋਂ ਆਏ ਇਧਰੋਂ ਪਿੰਡੋਂ ਆਏ ਸੀਗੇ ਲੋਪੋ ਗਿਆ ਦੋਈ ਅਸੀਂ ਪਾਰਟੀ ਤੇ ਸੁਣਿਆ ਕਿੰਦੇ ਕਿ ਪਾਰਟੀ ਤੇ ਜਾ ਰਹੇਗੇ ਜੀ ਕੀ ਮੰਨ ਕਰ ਦੋ ਜਿਹੜਾ ਨੌਜਵਾਨ ਜਿਹੜਾ ਬਸ ਗਿਆ ਉਹਦੇ ਕੀ ਹਾਲ ਆ ਉਦੇ ਹਾਲਾਤ ਆਪਣੇ ਵੱਲੋਂ ਤਾਂ ਅਰਦਾਸ ਹੀ ਆ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਕਿ ਜੋ ਵੀ ਭਣਾ ਇਹ ਵਾਪਰਿਆ ਚਲੋ ਆਪਾਂ ਤੇ ਹੁਣ ਉਹਨੂੰ ਹੀ ਪੁੱਛ ਸਕਦੇ ਆ ਕਿ ਮਹਾਰਾ ਉਹਨੂੰ ਹੁਣ ਤੰਦਰੁਸਤੀ ਬਖਸ਼ਣ ਕਿ ਉਹਦੀ ਜਾਨ ਬਖਸ਼ੀ ਜਾਵੇ ਸਤਿਗੁਰੂ ਕਿਰਪਾ ਕਰੇ ਉਹਨੂੰ ਸਾਹ ਜਿਹੜੇ ਉਹਦੇ ਬੱਚਦੇ ਨੂੰ ਦਿੱਤੇ ਜਾਣ ਮਹਾਰਾ ਵੱਲੋਂ ਤੇ ਫਿਰ ਉਹਨੂੰ ਅਸੀਂ ਪੁੱਛ ਸਕੀਏ ਕਿ ਤੁਹਾਡੇ ਨਾਲ ਭਣਾ ਕੀ ਵਾਪਰਿਆ ਕਿੰਨੀ ਕੁ ਉਮਰ ਦੀ ਨੌਜਵਾਨਾਂ ਦੀ ਨੌਜਵਾਨਾਂ ਦੀ ਉਮਰ ਉਹੀ ਕੋਈ ਜੰਗ ਏਜ ਹੀ ਭਾਜੀ ਕੋਈ 27 ਸਾਲ ਕੋਈ 25 ਸਾਲ ਜਿਹੜੇ ਬਿੱਲਾ ਵਾ ਮੇਰੇ ਖਿਆਲ ਨਾਲ ਉਹਦੀ ਤੇ 18 19 ਸਾਲ ਉਮਰ ਸੀਗੀ ਜੀ 25 ਦੇ ਵਿੱਚ ਵਿੱਚ ਸੀ ਹਾਂਜੀ ਹ ਪੁਲਿਸੀ ਕਾਰਵਾਈ ਕੀਤੀ ਗਈ ਹੈ ਪੁਲਿਸ ਵੱਲੋਂ ਭਾਜੀ ਕਾਰਵਾਈ ਹੋਣ ਦੀ ਆਪਣੇ ਜੜੀਆਂ ਫੈਮਲੀਆਂ ਮੁੰਡਿਆਂ ਦੀਆਂ ਉਹ ਗਈਆਂ ਵਾ ਚੌਂਕੀ ਬੈਠੇ ਨੇ ਸਾਰੇ ਤੇ ਜੋ ਜੋ ਵੀ ਪੈਰਾਵਾ ਉਹ ਚੱਲਣ ਧਿਆਨ ਅੰਦਰ ਚਲੋ ਅਗਲੀ ਜਿਹੜੀ ਕਾਰਵਾਈ ਪਤਾ ਲੱਗਦੀ ਹੈ ਕੀ ਹੈ ਕਿ ਜੋਬ ਘਟਦੇ ਕੰਮ ਨਹੀਂ ਕਰਦਾ ਜੋਬਨ ਸਾਡੇ ਨਾਲ ਭਾਜੀ ਸਾਡਾ ਪਿੰਡ ਅਸੀਂ ਪਹਿਲਾਂ ਜੋਬ ਕਰਦੇ ਰਹੇ ਇਕੱਠੇ ਹੁਣ ਅਸੀਂ ਛੱਡਤੀ ਆ ਅਸੀਂ ਆਪਣਾ ਜਿਹੜਾ ਸਾਡਾ ਕਾਰੋਬਾਰ ਹੈ ਨਿਹੰਗ ਸਿੰਘਾਂ ਦਾ ਕਿ ਅਸੀਂ ਕਵੀਸ਼ਰੀ ਕਥਾ ਦਾ ਅਸੀਂ ਉਹ ਕਰਨ ਲੱਗੇ ਤੇ ਜੋਬਨ ਨਾਲ ਸਾਡਾ ਮੇਲ ਮਲਾਪ ਉਦਾਂ ਹੀ ਚਲੋ ਬਾਹਰ ਕਿਤੇ ਹੁੰਦਾ ਹੀਗਾ ਹੁਣ ਇਹ ਨਹੀਂਗਾ ਪਤਾ ਕੀ ਕੰਮ ਕੀ ਕਰਦੇ ਸੀਗੇ ਕੁਛ ਨਹੀਂ ਭਾਜੀ ਰਾਤ ਦਾ 1:30 ਵਜੇ ਦੇ ਕਰੀਬਨ ਕਾਲ ਆਈ ਆ ਵੀ ਐਕਸੀਡੈਂਟ ਹੋ ਗਿਆ ਵਾ ਜੁਨਾ ਸਾਡਾ ਫਰੈਂਡ ਹੀ ਜੋ ਬੰਦੇ ਦਾ ਜਿਹੜੀ ਦਾਤੋ ਹੀ ਮੁੰਡੇ ਦੀ ਤੇ ਉਦੋਂ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਕਿੱਥੇ ਹੋਇਆ ਕਿੱਥੇ ਗਿਆ ਐਕਸੀਡੈਂਟ ਉਹ ਸਾਹਮਣੇ ਉਹ ਦੇਖੋ ਤੁਹਾਡੇ ਆਰਾਮਦੇਰ ਤਰੋਡ ਸਾਈਡ ਤੋਂ ਆ ਰਹੇ ਸੀਗੇ ਬਾਈਪਾਸ ਦੇ ਅੰਡਰ ਉਹਦੇ ਬ੍ਰਿਜ ਦੇ ਥੱਲੇ ਤੁਹਾਨੂੰ ਪਤਾ ਲੱਗਾ ਕਿ ਅਸਲੀ ਦਾ ਕਾਰਨ ਦਾ ਕੋਈ ਨਹੀਂ ਅਜੇ ਤੱਕ ਇਹਦੀ ਕੋਈ ਪੁਸ਼ਟੀ ਨਹੀਂ ਹੋਈ ਉਹ ਹੁਣ ਉੱਪਰ ਕੈਮਰੇ ਲੱਗੇ ਸੀ ਸੀਸੀਟੀਵੀ ਉਹਨਾਂ ਚੋਂ ਜਾਂ ਪਤਾ ਲੱਗ ਸਕਦਾ ਵਾ ਕਿੰਨਾ ਕਿ ਤਾਰ ਜੀ ਸੀ ਗੱਡੀ ਦੇ ਜਾਂ ਕਿੰਨਾ ਕਿ ਭਿਆਨਕ ਟਕਣ ਸੀ ਐ ਐਕਸੀਡੈਂਟ ਦੇ ਦੇਖੋ ਜੀ ਬਹੁਤ ਜ਼ਬਰਦਸਤ ਹੋਇਆ ਜੇ ਅਜਿਹਾ ਨਾ ਦੇਖੋ ਹਾਲਾਤ ਆ ਗੱਡੀ ਦਾ ਇੰਜਨ ਕਿੰਨੀ ਬਾਹਰ ਆ ਕੇ ਪਿਆ ਗੱਡੀ ਕਿੱਥੇ ਆ ਇੰਜਨ ਨੂੰ ਕੋਈ ਮਾੜੀ ਮੋੜੀ ਚੀਜ਼ ਨਹੀਂ ਹੁੰਦੀ ਨੀ ਆ ਵੀ ਜਿਹੜਾ ਰਬਟਾ ਨਾ ਘਸਿਆ ਹੋਵੇ ਇੰਨੀ ਤਗੜੀ ਮਸ਼ੀਨਰੀ ਦੇਖੋ ਇੰਜਨ ਦੇ ਹਾਲਾਤ ਕਿੱਥੇ ਆ ਕੇ ਪਈ ਹੋਏ ਆ ਐਕਸੀਡੈਂਟ ਤੇ ਬਹੁਤ ਜ਼ਬਰਦਸਤ ਹੋਇਆ ਦੇਖਣ ਨਹੀਂ ਸਕਦੇ ਆਪਾਂ ਜਿਹੜੀ ਡੈਥ ਹੋਈ ਉਹ ਮੁੰਡੇ ਦੀ ਜੋਗਨ ਦੀ ਉਹ ਤੇ ਕਾਫੀ ਸ਼ੌਕਟ ਮਿਲੂਆ ਕਿਤੇ ਡਾਕਟਰ ਜੀ ਹਾਂਜੀ ਕਿਹਨੇ ਡਾਕਟਰ ਜੀ ਤਿੰਨ ਜਣੇ ਦੀ ਡੈਥ ਹੋਈ ਆ ਚ ਹਾਂਜੀ ਫਰੈਂਡਸ ਜੀ ਕਿਹ ਪਤਾ ਲੱਗਾ ਲਗਾ ਕਿਤੋਂ ਆ ਰਹੇ ਸੀਗੇ ਲਾਸਟ ਪਿੰਡ ਵਾਲੀ ਸਾਈਡ ਤੋਂ ਆ ਰਹੇ ਸੀਗੇ ਸ਼ਹਿਰ ਨੂੰ ਗੁਜ਼ਾਰੇ ਸੀਗੇ ਕੁਝ ਮਾਮਲੇ ਬਾਰੇ ਜ਼ਿਆਦਾ ਸਾਨੂੰ ਨਹੀਂ ਪਤਾ ਅਸੀਂ ਸਵੇਰੇ 8 ਵਜੇ ਡਿਊਟੀ ਆਏ ਆ ਮਾਮਲਾ ਹੈਗਾ ਇਹ ਰਾਤ ਦਾ 12:30 1 ਵਜੇ ਦਾ ਠੀਕ ਹੈ ਜੀ ਇਹ ਪਤਾ ਲੱਗਾ ਵੀ ਇਹ ਜਿਹੜੀ ਗੱਡੀ ਤੁਸੀਂ ਦੇਖ ਕੇ ਆਏ ਮੌਕੇ ਤੇ ਇਹ ਚਗਾਵਾ ਸਾੜ ਤੋਂ ਆ ਰਹੀ ਸੀ ਠੀਕ ਹੈ ਜੀ ਚਾਰ ਨੌਜਵਾਂ ਸਵਾਰ ਸੀ ਤੇਨਾਂ ਦੀ ਡੈਥ ਹੋ ਗਈ ਹੈ ਇੱਕ ਸੀਰੀਅਸ ਸਰ ਨੂੰ ਲੈ ਕੇ ਗਏ ਆ ਬਾਕੀ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ ਜ਼ਿਆਦਾ ਜਾਣਕਾਰੀ ਜਿਹੜੀ ਆ ਉਹ ਚੌਕੀ ਇੰਚਾਰਜ ਨੂੰ ਮਿਲ ਕੇ ਉਹਨਾਂ ਕੌਨਫਰਮ ਕਰ ਸਕਦੇ ਤੇ ਤੇਨਾਂ ਦੀ ਡੈਥ ਹੋ ਗਈ ਹੈ ਤੇਨ ਫਸਲਾਂ ਜੋ ਬੰਦੀ ਕਾਰਵਾਈ ਐਕਸੀਡੈਂਟ ਸੰਬੰਧੀ ਉਹ ਕੀਤੀ ਜਾ ਰਹੀ ਹੈ। ਨਮਸਕਾਰ ਤੁਸੀਂ ਦੇਖ ਰਹੇ ਹੋ ਦਿਨਿਕ ਸਵੇਰਾ ਟੀਵੀ ਤੇ ਮੈਂ ਖੁਸ਼ੀ ਚੋਪੜਾ ਅੰਮ੍ਰਿਤਸਰ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਜਿੱਤੇ ਤੇ ਨੌਜਵਾਨਾਂ ਦੀ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਜੀ ਆ ਦੱਸਦੇ ਕਿ ਅੱਜ ਸਵੇਰੇ ਅੰਮ੍ਰਿਤਸਰ ਬਾਈਪਾਸ ਦੇ ਉੱਪਰ ਇਹ ਜੋ ਹਾਦਸਾ ਵਾਪਰਿਆ ਤੇ ਨੌਜਵਾਨਾਂ ਦੀ ਇਸ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਲੋਕੋਪੇ ਦੇ ਵੱਲ ਇਹ ਜੋ ਨੌਜਵਾਨ ਜਾ ਰਹੇ ਸਨ ਕਾਰ ਦੇ ਵਿੱਚ ਚਾਰ ਨੌਜਵਾਨ ਸਵਾਰ ਸਨ ਜਿਸ ਦੇ ਵਿੱਚੋਂ ਤਿੰਨ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ ਇੱਕ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ ਜੋ ਕਿ ਇਸ ਸਮੇਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਉਸ ਦਾ ਇਲਾਜ ਚੱਲ ਰਿਹਾ ਹੈ ਮ੍ਰਿਤਕ ਨੌਜਵਾਨ ਚੱਕ ਮਿਸ਼ਰੀ ਖਾਂ ਲੋਕੋਪੇ ਅਤੇ ਬੋਪਾਰਾਏ ਬਾਜਕਲਾ ਦੇ ਰਹਿਣ ਵਾਲੇ ਸਨ ਤੇ ਰਾਤ ਦਾ ਇਹ ਜੋ ਹਾਦਸਾ ਦੱਸਿਆ ਜਾ ਰਿਹਾ ਹੈ ਜਦੋਂ ਨੌਜਵਾਨ ਲਕੋਪੇ ਦੇ ਵੱਲ ਜਾ ਰਹੇ ਸੰਚਾਰ ਨੌਜਵਾਨ ਗੱਡੀ ਦੇ ਵਿੱਚ ਸਵਾਰ ਸਨ ਉਸੇ ਦੌਰਾਨ ਇਹਨਾਂ ਦੀ ਜੋ ਗੱਡੀ ਹੈ ਉਹ ਸੜਕ ਖਾਚੇ ਦਾ ਸ਼ਿਕਾਰ ਹੋ ਜਾਂਦੀ ਹੈ ਤੇ ਤਿੰਨ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ ਤੇ ਇੱਕ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ ਅੰਮ੍ਰਿਤਸਰ ਬਾਈਪਾਸ ਦੇ ਮਹਿਲਾ ਵਾਲਾ ਪੁਲ ਦੇ ਨੇੜੇ ਇਹ ਜੋ ਹਾਦਸਾ ਵਾਪਰਿਆ ਜਿਸ ਦੇ ਵਿੱਚ ਤਿੰਨ ਲੋਕ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ ਜਦਕਿ ਇੱਕ ਨੌਜਵਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ ਰਾਤੀ 12 ਤੋਂ 2 ਵਜੇ ਦੇ ਕਰੀਬ ਦਾ ਇਹ ਜੋ ਹਾਦਸਾ ਦੱਸਿਆ ਜਾ ਰਿਹਾ ਹੈ ਤੇ ਮਿਲੀ ਜਾਣਕਾਰੀ ਅਨੁਸਾਰ ਪਿੰਡ ਲਕੋਪੇ ਵੱਲ ਜਾ ਰਹੀ ਇਹ ਜੋ ਕਾਰ ਸੀ ਕਿ ਮਹਿਲਾ ਵਾਲੇ ਪੁਲ ਦੇ ਕੋਲ ਬੇਕਾਬੂ ਹੋ ਜਾਂਦੀ ਹੈ ਤੇ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਜਾ ਕੇ ਜੋ ਸਿੱਧੀ ਡਿਵਾਈਡਰ ਦੇ ਵਿੱਚ ਟਕਰਾ ਜਾਂਦੀ ਹੈ ਕਾਰ ਦੇ ਵਿੱਚ ਚਾਰ ਨੌਜਵਾਨ ਸਵਾਰ ਸਨ ਜਿਨ੍ਹਾਂ ਵਿੱਚੋਂ ਤਿੰਨ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਗਈ ਜਦਕਿ ਚੌਥਾ ਨੌਜਵਾਨ ਸੁੰਨੀ ਸੜਕ ਦੇ ਉੱਪਰ ਪਿਆ ਰਿਹਾ ਤੇ ਕੁਝ ਸਮੇਂ ਬਾਅਦ ਆ ਕੇ ਜਦੋਂ ਉੱਥੇ ਸੁਰੱਖਿਆ ਫੋਰਸਾਂ ਪਹੁੰਚੀ ਤੇ ਉਹਨਾਂ ਦੇ ਵੱਲੋਂ ਇਸ ਨੂੰ ਉਠਾ ਕੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਇਹ ਜੋ ਵਿਅਕਤੀ ਹੈ ਇਸ ਸਮੇਂ ਜੇਰੇ ਇਲਾਜ ਹੈ ਇਸਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ ਇਹ ਪੁਲ ਥੱਲੇ ਭਾਜੀ ਇਹ ਰਾਤੀ 2 ਵਜੇ ਦੇ ਕਰੀਬ ਟਾਈਮ ਸੀ ਕਿ ਘਰਾ ਹਦਾ ਇਧਰੋਂ ਆ ਰਹੇ ਸੀਗੇ ਬੰਦੇ ਆਪਣੇ ਤੇ ਇਹਨਾਂ ਕੋਲੋਂ ਗੱਡੀ ਇਹ ਦਵਾਰ ਦੇ ਵਿੱਚ ਵੱਜੀ ਕਿਉਂਕਿ ਇੱਥੇ ਕੋਈ ਨਿਸ਼ਾਨੀ ਨਹੀਂ ਹੈਗੀ ਰਾਤ ਵੇਲੇ ਜਿਦਾਂ ਕੋਈ ਟੇਪ ਜਾਂ ਕੋਈ ਰੈੱਡ ਲਾਈਟ ਦਿੱਤੀ ਹੋਵੇ ਕਿ ਅਗਲੇ ਬੰਨੇ ਕੰਦ ਹੈਗੀ ਆ ਤੇ ਉਹ ਭਲੇਖੇ ਵਿੱਚ ਹੀ ਗੱਡੀ ਵੱਜ ਗਈ ਹੈ ਇਹ ਚਾਰ ਜਾਨੇ ਸੀਗੇ ਕਿੰਨਾ ਕੁ ਪਿਆਰਾ ਗੱਡਾ ਸੈੱਟ ਹੋਇਆ ਭਾਈ ਤੁਹਾਡੇ ਸਾਹਮਣੇ ਹੀ ਆ ਉਹ ਕੋ ਗੱਡੀ ਕਿਤੇ ਆ ਇੰਜਣ ਕਿਤੇ ਆ ਹਨਾ ਤੇ ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿੰਨੇ ਜਾਨੇ ਮੌਤ ਦੀ ਮੌਤ ਭਾਈ ਤਿੰਨ ਜਾਨਾਂ ਦੀ ਹੋਈ ਆ ਠੀਕ ਆ ਪਤਾ ਲੱਗਾ ਕਿੱਡੇ ਕਿੱਡੇ ਹੋਈ ਆ ਹਾਂਜੀ ਜੋਬਨ ਆ ਸਾਡਾ ਫਰੈਂਡ ਆ ਉਹ ਬੜਾ ਪਿਆਰ ਸੀਗਾ ਸਾਡਾ ਵੀਰ ਨਾਲ ਇੱਕ ਜੋਬਨ ਆ ਇੱਕ ਅਵਤਾਰ ਆ ਜੋਬਨ ਲੋਪੋ ਘਿਆਂ ਤੋਂ ਆ ਜਿਹੜਾ ਅਵਤਾਰ ਵੀਰ ਆ ਉਹ ਬੋਪਾਰਾ ਬਾਸ ਸਿੰਘ ਤੋਂ ਆ ਤੇ ਇੱਕ ਵੀਰ ਬਿੱਲਾ ਵਾ ਚੱਕ ਮਿਸ਼ਰੀ ਖਾਨ ਪਿੰਡ ਉਹਨਾਂ ਦਾ ਜਿਹੜਾ ਚੌਥਾ ਵੀਰ ਸੀਗਾ ਉਹ ਵੀ ਚੱਕ ਮਿਸ਼ਰੀ ਖਾਨ ਦਾ ਹੀ ਆ ਉਹ ਵੀਰ ਦੇ ਸੱਟਾ ਸੱਟਾਂ ਲੱਗੀਆਂ ਵਾਂ ਉਹ ਕੋਮਾ ਚਾ ਮਤਲਬ ਕਿ ਕਿਦੋਂ ਰਾਤ ਨੂੰ ਦੋ ਜੀ ਕਿਦੋਂ ਆਏ ਇਧਰੋਂ ਪਿੰਡੋਂ ਆਏ ਸੀਗੇ ਲੋਪੋ ਗਿਆ ਦੋਈ ਅਸੀਂ ਪਾਰਟੀ ਤੇ ਸੁਣਿਆ ਕਿੰਦੇ ਕਿ ਪਾਰਟੀ ਤੇ ਜਾ ਰਹੇਗੇ ਜੀ ਕੀ ਮੰਨ ਕਰਦੋ ਜਿਹੜਾ ਨੌਜਵਾਨ ਜਿਹੜਾ ਬਸ ਗਿਆ ਉਹਦੇ ਕੀ ਹਾਲਾਤ ਨੇ ਉਹਦੇ ਹਾਲਾਤ ਆਪਣੇ ਵੱਲੋਂ ਤਾਂ ਅਰਦਾਸ ਹੀ ਆ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਕਿ ਜੋ ਵੀ ਭਾਣਾ ਇਹ ਵਾਪਰਿਆ ਚਲੋ ਆਪਾਂ ਤੇ ਹੁਣ ਉਹਨੂੰ ਹੀ ਪੁੱਛ ਸਕਦੇ ਹਾਂ ਕਿ ਮਾਰੇ ਉਹਨੂੰ ਹੁਣ ਤੰਦਰੁਸਤੀ ਬਖਸ਼ਣ ਕਿ ਉਹਦੀ ਜਾਨ ਬਖਸ਼ੀ ਜਾਵੇ ਸਤਿਗੁਰੂ ਕਿਰਪਾ ਕਰੇ ਉਹਨੂੰ ਸਾਹ ਜਿਹੜੇ ਉਹਦੇ ਬਚਦੇ ਉਹਨੂੰ ਦਿੱਤੇ ਜਾਣ ਮਹਾਰਾਜ ਵੱਲੋਂ ਤੇ ਫਿਰ ਉਹਨੂੰ ਅਸੀਂ ਪੁੱਛ ਸਕੀਏ ਕਿ ਤੁਹਾਡੇ ਨਾਲ ਪਾਣਾ ਕੀ ਵਾਪਰਿਆ ਕਿੰਨੀ ਕੁ ਉਮਰ ਦੀ ਨੌਜਵਾਨਾਂ ਦੀ ਨੌਜਵਾਨਾਂ ਦੀ ਉਮਰ ਉਹੀ ਕੋਈ ਜੰਗ ਏਜ ਹੀ ਭਾਜੀ ਕੋਈ 27 ਸਾਲ ਕੋਈ 25 ਸਾਲ ਜਿਹੜੇ ਬਿੱਲਾ ਵਾ ਮੇਰੇ ਖਿਆਲ ਨਾਲ ਉਹਦੀ ਤੇ 18 19 ਸਾਲ ਉਮਰ ਸੀਗੀ ਜੀ 25 ਦੇ ਵਿੱਚ ਵਿੱਚ ਸੀ ਹਾਂਜੀ ਹਾਂਜੀ ਉੱਥੇ ਤੁਹਾਨੂੰ ਕੀ ਕਾਰਵਾਈ ਕੀਤੀ ਗਈ ਹੈ ਪੁਲਿਸ ਵੱਲੋਂ ਭਾਜੀ ਕਾਰਵਾਈ ਹੋਣ ਦੀ ਆਪਣੇ ਜਿਹੜੀਆਂ ਫੈਮਲੀਆਂ ਮੁੰਡਿਆਂ ਦੀਆਂ ਉਹ ਗਈਆਂ ਵਾ ਚੌਂਕੀ ਬੈ ਤੇ ਜੋ ਜੋ ਵੀ ਪੈਰਾਵਾ ਉਹ ਚੱਲਣ ਧਿਆਨ ਅੰਦਰ ਚਲੋ ਅਗਲੀ ਜਿਹੜੀ ਕਾਰਵਾਈ ਪਤਾ ਲੱਗਦੀ ਆ ਕੀ ਆ ਤੇ ਜੋ ਵੀ ਤੁਹਾਡੇ ਦੋਸਤ ਕੰਮ ਕੀ ਕਰਦਾ ਸੀ ਜੋਬਨ ਸਾਡੇ ਨਾਲ ਭਾਜੀ ਸਾਡਾ ਪਿੰਡ ਅਸੀਂ ਪਹਿਲਾਂ ਜੋਬ ਕਰਦੇ ਰਏ ਇਕੱਠੇ ਹੁਣ ਅਸੀਂ ਛੱਡਤੀ ਆ ਅਸੀਂ ਆਪਣਾ ਜਿਹੜਾ ਸਾਡਾ ਕਾਰੋਬਾਰ ਇਹ ਨੰਗ ਸਿੰਘਾਂ ਦਾ ਕਿ ਅਸੀਂ ਕਵੀਸ਼ਰੀ ਕਥਾ ਦਾ ਅਸੀਂ ਉਹ ਕਰਨ ਲੱਗੇ ਤੇ ਜੋਬਨ ਨਾਲ ਸਾਡਾ ਮੇਲ ਮਲਾਪ ਉਦਾਂ ਹੀ ਚਲੋ ਬਾਹਰ ਹੀ ਕਿਤੇ ਹੁੰਦਾ ਸੀਗਾ ਤੇ ਹੁਣ ਇਹ ਨਹੀਂਗਾ ਪਤਾ ਕੀ ਕੰਮ ਕੀ ਕਰਦੇ ਸੀਗੇ ਕੁਛ ਨਹੀਂ ਭਾਜੀ ਰਾਤ ਦਾ 1:30 ਵਜੇ ਦੇ ਕਰੀਬਨ ਕਾਲ ਆਈ ਆ ਵੀ ਐਕਸੀਡੈਂਟ ਹੋ ਗਿਆ ਵਾ ਜੁਨਾ ਸਾਡਾ ਫਰੈਂਡ ਹੀ ਜੋ ਬੰਜੇ ਦਾ ਜਿਹੜੀ ਦਾਤੋ ਹੀ ਮੁੰਡੇ ਦੀ ਤੇ ਉਦੋਂ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਕਿੱਥੇ ਹੋਇਆ ਕਿੱਥੇ ਗਿਆ ਐਕਸੀਡੈਂਟ ਉਹ ਸਾਹਮਣੇ ਉਹ ਦੇਖੋ ਤੁਹਾਡੇ ਆਰਾਮਦੇਰ ਤਰੋਡ ਸਾਈਡ ਤੋਂ ਆ ਰਹੇ ਸੀ ਕਿ ਬਾਈਪਾਸ ਦੇ ਅੰਡਰ ਉਹਦੇ ਬ੍ਰਿਜ ਦੇ ਥੱਲੇ ਤੁਹਾਨੂੰ ਪਤਾ ਲੱਗਾ ਕਿ ਇਸ ਦਾ ਕਾਰਨ ਤਾਂ ਕੋਈ ਨਹੀਂ ਅਜੇ ਤੱਕ ਇਹਦੀ ਕੋਈ ਪੁਸ਼ਟੀ ਨਹੀਂ ਹੋਈ ਉਹ ਹੁਣ ਉੱਪਰ ਕੈਮਰੇ ਲੱਗੇ ਸੀ ਸੀਸੀਟੀਵੀ ਉਹਨਾਂ ਨੂੰ ਜਾਂ ਪਤਾ ਲੱਗ ਸਕਦਾ ਵਾ ਕਿ ਕਿੰਨਾ ਕਿ ਤਾਰ ਜੀ ਸੀ ਗੱਡੀ ਦੇ ਜਾਂ ਕਿੰਨਾ ਕਿ ਧਿਆਨ ਘਟਣ ਸੀ ਐਕਸੀਡੈਂਟ ਦੇ ਦੇਖੋ ਜੀ ਬਹੁਤ ਜ਼ਬਰਦਸਤ ਹੋਇਆ ਜੇ ਅਜਿਹਾ ਨਾ ਦੇਖੋ ਹਾਲਾਤ ਆ ਗੱਡੀ ਦਾ ਇੰਜਨ ਕਿੰਨੀ ਬਾਹਰ ਆ ਕੇ ਪਿਆ ਗੱਡੀ ਕਿੱਥੇ ਆ ਇੰਜਨ ਨੂੰ ਕੋਈ ਮਾੜੀ-ਮੋੜੀ ਚੀਜ਼ ਨਹੀਂ ਹੁੰਦੀ ਨੀ ਆ ਵੀ ਜਿਹੜਾ ਰੱਪਟਾ ਨਾ ਘਸਿਆ ਹੋਵੇ ਇੰਨੀ ਤਗੜੀ ਮਸ਼ੀਨਰੀ ਦੇਖੋ ਇੰਜਨ ਦੇ ਹਾਲਾਤ ਕਿੱਥੇ ਆ ਕੇ ਪਈ ਹੋਏ ਆ ਐਕਸੀਡੈਂਟ ਤੇ ਬਹੁਤ ਜ਼ਬਰਦਸਤ ਹੋਇਆ ਦੇਖਣ ਨਹੀਂ ਸਕਦੇ ਆਪਾਂ ਜਿਹੜੀ ਡੈਥ ਹੋਈ ਉਹ ਮੁੰਡੇ ਦੀ ਜੋਗਨ ਦੀ ਉਹ ਤੇ ਕਾਫੀ ਸ਼ੌਕਟ ਮਿਲੂਆ ਕਿਤੇ ਡਾਕਟਰ ਹਾਂਜੀ ਕਿੱਲੇ ਡਾਕਟਰ ਜੀ ਤਿੰਨ ਜਣੇ ਦੀ ਡੈਥ ਹੋਈ ਆ ਚਾਰ ਜਣੇ ਸੀਗੇ ਹਾਂਜੀ ਫਰੈਂਡਸ ਸੀਗੇ ਲਾਸਟ ਪਿੰਡ ਵਾਲੀ ਸਾਈਡ ਤੋਂ ਆ ਰਹੇ ਸੀਗੇ ਸ਼ਹਿਰ ਨੂੰ ਜਾ ਰਹੇ ਸੀਗੇ ਕੁਝ ਮਾਮਲੇ ਬਾਰੇ ਜ਼ਿਆਦਾ ਸਾਨੂੰ ਨਹੀਂ ਪਤਾ ਅਸੀਂ ਸਵੇਰੇ 8 ਵਜੇ ਡਿਊਟੀ ਆਏ ਆ ਮਾਮਲਾ ਹੈਗਾ ਇਹ ਰਾਤ ਦਾ 12:30 1 ਵਜੇ ਦਾ ਠੀਕ ਹੈ ਜੀ ਇਹ ਪਤਾ ਲੱਗਾ ਵੀ ਇਹ ਜਿਹੜੀ ਗੱਡੀ ਤੁਸੀਂ ਦੇਖ ਕੇ ਆਏ ਮੌਕੇ ਤੇ ਇਹ ਚਕਾਵਾ ਸਾੜ ਤੋਂ ਆ ਰਹੀ ਸੀ ਠੀਕ ਹੈ ਜੀ ਚਾਰ ਨੌਜਵਾਨ ਸਵਾਰ ਸੀ ਤੰਨਾ ਦੀ ਡੈਥ ਹੋ ਗਈ ਹੈ ਇੱਕ ਸੀਰੀਅਸ ਸਰ ਨੂੰ ਲੈ ਕੇ ਗਏ ਆ ਬਾਕੀ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ ਜ਼ਿਆਦਾ ਜਾਣਕਾਰੀ ਜਿਹੜੀ ਆ ਉਹ ਚੌਕੀ ਇੰਚਾਰਜ ਨੂੰ ਮਿਲ ਕੇ ਉਹਨਾਂ ਕੌਨਫਰਮ ਕਰ ਸਕਦੇ ਤੇ ਤੰਨਾ ਦੀ ਡੈਥ ਹੋ ਗਈ ਹੈ ਤੰਨਾ ਦੀ ਦੱਸ ਰਹੇ ਆ ਠੀਕ ਹੈ ਹਾਂ ਜੀ ਫਸਲਾਂ ਜੋ ਬੰਦੀ ਕਾਰਵਾਈ ਐਕਸੀਡੈਂਟ ਸੰਬੰਧੀ ਉਹ ਕੀਤੀ ਜਾ ਰਹੀ ਹੈ